ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਆਸਾ ਰਾਗ ਵਿੱਚ ਬਾਣੀ ਚੱਲ ਰਹੀ ਹੈ। ਸਤਿਗੁਰੂ ਜੀ ਦੇ ਪਾਤਸ਼ਾਹ ਜੀ ਦੇ ਸ਼ਬਦ ਜੋ ਹਨ 26 ਸ਼ਬਦ ਸੰਪੂਰਨ ਹੋਏ ਹਨ ਇਸ ਰਾਗ ਦੇ। 357 ਅੰਗ ਤੇ ਪਾਤਸ਼ਾਹ ਜੀ ਦੇ ਅਗਲੇ ਸ਼ਬਦ ਸੁਭਾਇਮਾਨ ਹਨ। ਆਪਣੀ ਰਸਨਾ ਤੋਂ ਪਾਤਸ਼ਾਹ ਜੀ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਪੇਕਵੜੈ ਧਨ ਖਰੀ ਇਆਣੀ, ਤਿਸ ਸਾਹ ਕੀ ਮੈਂ ਸਾਰ ਨ ਜਾਣੀ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਗੈਸੂ ਮੁਖ ਦੁਆਰਾ ਪਾਤਸ਼ਾਹ ਜੀ ਸ਼ਬਦ ਉਚਾਰਨ ਕਰਦੇ ਹਨ, ਜਿਹਦੇ ਵਿੱਚ ਸਤਿਗੁਰੂ ਜੀ ਜੀਵ ਰੂਪ ਇਸਤਰੀ ਨੂੰ ਉਪਦੇਸ਼ ਬਖਸ਼ਦੇ ਹੋਏ ਬਚਨ ਕਰਦੇ ਹਨ। ਜਿਵੇਂ ਇੱਕ ਜੀਵ ਰੂਪ ਇਸਤਰੀ ਆਪਣੇ ਪੇਕੇ ਘਰ ਦੇ ਵਿੱਚ ਰਹਿੰਦੀ ਹੈ ਤੇ ਉਹਨੂੰ ਇੱਕ ਦਿਨ ਸਹੁਰੇ ਘਰ ਵਿੱਚ ਵੰਜਣਾ ਪੈਂਦਾ ਹੈ, ਇਸੇ ਤਰ੍ਹਾਂ ਹੀ ਇਹ ਸੰਸਾਰ ਸ੍ਰਿਸ਼ਟੀ ਪੇਕਾ ਘਰ ਹੈ ਸਾਡਾ, ਤੇ ਲੋਕ ਚੋਂ ਪਰਲੋਕ ਵਿੱਚ ਜਾਣਾ ਇੱਕ ਸਹੁਰੇ ਘਰ ਹੈ। ਇਹ ਮਹਾਰਾਜ ਜੀ ਕਹਿੰਦੇ ਜੀਵ ਰੂਪ ਇਸਤਰੀ ਜਿਹੜੀ ਹੈ, ਪਾਤਸ਼ਾਹ ਜੀ ਬਚਨ ਕਰਦੇ ਹਨ, ਏਕੜੈ ਧਨ ਖਰੀ ਇਆਣੀ, ਤੈ ਸਾਹ ਕੀ ਮੈਂ ਸਾਰ ਨਾ ਜਾਣੀ। ਜਿਵੇਂ ਇੱਕ ਪਾਤਸ਼ਾਹ ਜੀ ਕਹਿੰਦੇ ਨਿਆਣੀ ਔਰਤ ਹੈ ਜਿਹੜੀ ਪੇਕੇ ਘਰ ਦੇ ਵਿੱਚ ਉਹ ਸਿਆਣਪ ਨਹੀਂ ਕਰਦੀ, ਨਿਆਣੇਪੁਣੇ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰਦੀ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਪਤੀ ਪਰਮੇਸ਼ਰ ਤੋਂ ਜਾਣੂ ਨਹੀਂ ਹੋ ਸਕਦੀ। ਇਸੇ ਤਰ੍ਹਾਂ ਕਹਿੰਦੇ ਜੀਵ ਜਿਹੜਾ ਸੰਸਾਰ ਦੇ ਵਿੱਚ ਮਾਇਆ ਦੇ ਸੰਸਾਰੀ ਮੋਹ ਦੇ ਵਿੱਚ ਫਸਿਆ ਹੋਇਆ, ਮਹਾਰਾਜ ਜੀ ਕਹਿੰਦੇ ਆਪਣੀ ਜ਼ਿੰਦਗੀ ਦੀਆਂ ਘੜੀਆਂ, ਸਵਾਸਾਂ ਦੀ ਪੂੰਜੀ, ਉਮਰਾਂ ਬਤੀਤ ਕਰੀ ਜਾਂਦਾ ਹੈ, ਪਰ ਇਹ ਭੁੱਲ ਜਾਂਦਾ ਕਿ ਇਹ ਸੰਸਾਰ ਦੇ ਵਿੱਚ ਕੁਝ ਦਿਨ ਬਾਅਦ ਉਹਨੂੰ ਸਹੁਰੇ ਘਰ ਵਿੱਚ ਵੀ ਵੰਜਣਾ ਪੈਣਾ ਹੈ, ਲੋਕ ਤੋਂ ਪਰਲੋਕ ਵਿੱਚ ਜਾਣਾ ਪੈਣਾ ਆਤਮਾ ਨੂੰ। ਤੇ ਮਹਾਰਾਜ ਜੀ ਉਦਾਹਰਨ ਦੀ ਤੌਰ ਤੇ ਇਸਤਰੀ ਦੀ ਉਦਾਹਰਨ ਲੈਂਦੇ ਹੋਏ ਸਾਨੂੰ ਸਮਝਾਉਂਦੇ ਹਨ, ਤੈਸਾ ਕੀ ਉਸ ਮੈਂ ਸਾਰ ਨਾ ਜਾਣੀ। ਕਹਿੰਦੇ ਪਰਮੇਸ਼ਰ ਜੀਓ, ਹਰੀ ਜੀਓ, ਪਤੀ ਪ੍ਰਮਾਤਮਾ ਜੀਓ, ਤੁਹਾਡੀ ਮੈਂ ਸਾਰ ਨਹੀਂ ਜਾਣੀ, ਤੁਹਾਨੂੰ ਪਛਾਣਿਆ ਨਹੀਂ ਸੰਸਾਰ ਵਿੱਚ ਰਹਿੰਦੇ ਹੋਏ। ਮੈਂ ਪਛਾਣ ਨਹੀਂ ਸਕੀ ਤੁਹਾਡੇ ਗੁਣਾਂ ਨੂੰ, ਮੈਂ ਪਛਾਣ ਨਹੀਂ ਸਕੀ। ਇਸ ਕਰਕੇ ਮੈਂ ਨਿਆਣਪੁਣੇ ਵਿੱਚ ਥੋੜ੍ਹੀ ਮੱਤ ਕਰਕੇ, ਬੁੱਧੀ ਕਰਕੇ ਤੁਹਾਡੇ ਗੁਣਾਂ ਨੂੰ ਸਮਝ ਨਹੀਂ ਸਕੀ, ਤੁਹਾਨੂੰ ਪਛਾਣ ਨਹੀਂ ਸਕੀ। ਸਹੋ ਮੇਰਾ ਇੱਕ ਦੂਜਾ ਨਹੀਂ ਕੋਈ। ਮਹਾਰਾਜ ਜੀ ਕਹਿੰਦੇ ਉਹ ਸਹੋ ਮੇਰਾ, ਰਹਾਉ ਦੀ ਪੰਕਤੀ ਹੈ, ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਉਹ ਮੇਰਾ ਸਾਹਿਬ ਸਾਹੋ ਪਰਮਾਤਮਾ ਇੱਕੋ ਹੀ ਹੈ, ਇੱਕੋ ਹੀ ਪਤੀ ਪਰਮੇਸ਼ਰ ਹੈ, ਕੋਈ ਦੂਜਾ ਨਹੀਂ ਹੈ, ਦੂਜਾ ਹੋਰ ਕੋਈ ਨਜ਼ਰ ਨਹੀਂ ਆਉਂਦਾ। ਸੋ ਮੇਰਾ ਇੱਕ, ਦੂਜਾ ਨਹੀਂ ਕੋਈ। ਜਿਸ ਤਰ੍ਹਾਂ ਇੱਕ ਜੀਵ ਰੂਪ ਇਸਤਰੀ ਦਾ ਪਤੀ ਇੱਕ ਹੁੰਦਾ ਹੈ, ਇਸੇ ਸਾਡੀ ਸੰਸਾਰੀ ਜੀਵਾਂ ਦਾ, ਜੀਵ ਰੂਪ ਇਸਤਰੀਆਂ ਦਾ ਪਰਮੇਸ਼ਰ ਪਤੀ ਪਰਮਾਤਮਾ ਇੱਕੋ ਹੈ, ਉਹਦੇ ਤੋਂ ਬਿਨਾਂ ਦੂਜਾ ਕੋਈ ਨਹੀਂ ਹੈ ਸਾਡਾ ਪਤੀ ਪਰਮੇਸ਼ਰ। ਨਦਰ ਕਰੇ ਮਿਲਾਵਾ ਹੋਈ। ਮਹਾਰਾਜ ਜੀ ਕਹਿੰਦੇ ਜੇ ਉਹ ਨਦਰ ਕਰ ਦੇਵੇ, ਜੇ ਫਿਰ ਵੀ ਉਹ ਪਰਮੇਸ਼ਰ ਹਰੀ ਪ੍ਰਭੂ ਸਾਡੇ ਜੀਵ ਤੇ ਨਦਰ ਕਰਦਾ ਹੈ, ਤਾਂ ਫਿਰ ਸਾਡਾ ਉਹਦੇ ਵਿੱਚ ਮੇਲ ਹੁੰਦਾ ਹੈ। ਫਿਰ ਜੀਵ ਰੂਪ ਇਸਤਰੀ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹਦੀ ਨਜ਼ਰ ਕਰਕੇ ਔਗਣ ਤਿਆਗਦੀ ਹੈ। ਇਹ ਮਹਾਰਾਜ ਜੀ ਕਹਿੰਦੇ ਉਹਦੀ ਪਛਾਣ ਕਰ ਲੈਂਦੀ ਹੈ, ਹਰੀ ਨੂੰ ਪਛਾਣ ਲੈਂਦੀ ਹੈ। ਉਹਦੀ ਨਜ਼ਰ ਤੋਂ ਬਿਨਾਂ ਅਸੀਂ ਉਹਦੀ ਪਛਾਣ ਨਹੀਂ ਕਰ ਸਕਦੇ, ਉਹਦੇ ਗੁਣਾਂ ਨੂੰ ਧਾਰਨ ਨਹੀਂ ਕਰ ਸਕਦੇ, ਉਹਦੇ ਵਿੱਚ ਮੇਲ ਨਹੀਂ ਬਣਾ ਸਕਦੇ। ਮਹਾਰਾਜ ਜੀ ਕਹਿੰਦੇ ਉਹਦੀ ਨਜ਼ਰ ਹੋਵੇ ਤਾਂ ਮਹਾਰਾਜ ਜੀ ਕਹਿੰਦੇ ਇੱਕੋ ਪ੍ਰਮਾਤਮਾ ਦੀ ਫਿਰ ਪਛਾਣ, ਉਹਦੇ ਗੁਣਾਂ ਨੂੰ ਅਸੀਂ ਧਾਰਨ ਕਰਦੇ ਹਾਂ ਤੇ ਉਹਦੇ ਵਿੱਚ ਲੀਨ ਹੋ ਜਾਂਦੇ ਹਾਂ। ਰਹਾਉ। ਵਿਸ਼ਰਾਮ ਦੇ ਕੇ ਪਿਆਰੇ ਪਾਤਸ਼ਾਹ ਜੀ ਬਚਨ ਕਰਦੇ ਹਨ, ਸਹੁਰੜੈ ਧਨ ਸਾਚ ਪਛਾਣਿਆ, ਸਹਿਜ ਸੁਭਾਏ ਆਪਣਾ ਪਿਰ ਜਾਣਿਆ। ਤੇ ਮਹਾਰਾਜ ਜੀ ਕਹਿੰਦੇ ਜਦੋਂ ਇਹ ਪ੍ਰਭੂ ਦੀ ਧਨ ਪਤੀ ਪਰਮਾਤਮਾ ਦੀ ਜੇ ਪਛਾਣ ਆ ਗਈ, ਸੱਚ ਨੂੰ ਪਛਾਣ ਲਿਆ, ਤੇ ਸੱਚੇ ਪਰਮਾਤਮਾ ਦੇ ਵਿੱਚ ਜਦੋਂ ਮੇਲ ਹੋਇਆ, ਉਹਦੀ ਨਜ਼ਰ ਹੋਈ, ਤੇ ਮਹਾਰਾਜ ਜੀ ਕਹਿੰਦੇ ਸਹੁਰੇ ਘਰ ਜਾਣ ਤੋਂ ਪਹਿਲੋਂ ਪਹਿਲੋਂ ਉਹਦੇ ਨਾਲ ਮੇਲ ਬਣਾ ਲਿਆ। ਸਹਿਜ ਸੁਭਾਏ ਆਪਣਾ ਪਿਰ ਜਾਣਿਆ। ਸਹਿਜੇ ਸਹਿਜੇ ਮਹਾਰਾਜ ਜੀ ਕਹਿੰਦੇ ਉਹ ਸਹਿਜ ਅਵਸਥਾ ਮਿਲਦੀ ਹੈ, ਸਹਿਜ ਦੀ ਪ੍ਰਾਪਤੀ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਫਿਰ ਆਪਣਾ ਪਿਰ ਜਾਣਿਆ, ਪਿਰ ਪਤੀ ਪ੍ਰਮਾਤਮਾ ਨੂੰ ਜਾਣ ਲਿਆ, ਪਛਾਣ ਲਿਆ, ਉਹਦੇ ਨਾਲ ਮੇਲ ਹੋ ਗਿਆ, ਉਹਦੇ ਨਾਲ ਉਹਦੇ ਗੁਣਾਂ ਦੀ ਪਛਾਣ ਹੋ ਗਈ। ਗੁਰ ਪ੍ਰਸਾਦੀ ਐਸੀ ਮਤ ਆਵੈ। ਮਹਾਰਾਜ ਜੀ ਕਹਿੰਦੇ ਗੁਰ ਪ੍ਰਸਾਦੀ ਤੋਂ ਭਾਵ ਗੁਰੂ ਦੀ ਕਿਰਪਾ, ਗੁਰੂ ਦੀ ਕਿਰਪਾ ਦੇ ਨਾਲ ਮਹਾਰਾਜ ਜੀ ਕਹਿੰਦੇ ਐਸੀ ਮੱਤ ਆਵੇ, ਇਹੋ ਜਿਹੀ ਮੱਤ ਮਹਾਰਾਜ ਜੀ ਕਹਿੰਦੇ ਹੁੰਦੀ ਹੈ। ਜਦੋਂ ਗੁਰੂ ਕਿਰਪਾ ਸੱਚਾ ਪਤੀ ਪਰਮੇਸ਼ਰ ਕਿਰਪਾ ਕਰਦਾ ਹੈ ਤਾਂ ਮਹਾਰਾਜ ਜੀ ਕਹਿੰਦੇ ਫਿਰ ਉਹ ਮੱਤ, ਉਹ ਸੋਝੀ, ਉਹ ਗਿਆਨ, ਉਹ ਸੋਝੀ ਬਖਸ਼ ਦਿੰਦਾ। ਤਾਂ ਕਾਮਣ ਕੰਤੇ ਮਨ ਭਾਵੈ। ਤੇ ਮਹਾਰਾਜ ਜੀ ਕਹਿੰਦੇ ਕੰਤ ਨੂੰ ਨਾ, ਕੰਤ ਪਤੀ ਪਰਮੇਸ਼ਰ ਨੂੰ ਕਹਿੰਦੇ ਹਨ, ਕੰਤ ਦੇ ਮਨ ਨੂੰ ਇਸਤਰੀ ਭਾ ਜਾਂਦੀ ਹੈ, ਭਾਵ ਚੰਗੀ ਲੱਗਦੀ ਹੈ। ਗੁਣਵਾਨ ਇਸਤਰੀ ਜਿਹੜੀ ਹੈ, ਜਿਵੇਂ ਬਾਹਰੋਂ ਉਦਾਹਰਨ ਲਈਏ, ਜੇ ਕੋਈ ਇਸਤਰੀ ਹੈ ਉਹ ਗੁਣਵਾਨ ਹੈ, ਜਿਹਦੇ ਵਿੱਚ ਔਗਣ ਨਹੀਂ ਹੈ, ਪਤੀਵਰਤਾ ਹੈ, ਉਹ ਕੰਤ ਨੂੰ ਭਾਉਂਦੀ ਹੈ, ਚੰਗੀ ਲੱਗਦੀ ਹੈ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਸੰਸਾਰੀ ਨਾਰਾ, ਸੰਸਾਰੀ ਜੀਵ ਜਿਹੜੇ ਸ਼ੁਭ ਗੁਣ ਧਾਰਨ ਕਰਦੇ ਹਨ, ਮਹਾਰਾਜ ਜੀ ਕਹਿੰਦੇ ਉਹ ਕੰਤ ਦੇ ਮਨ ਨੂੰ ਭਾ ਜਾਂਦੇ ਹਨ, ਕੰਤ ਪ੍ਰਤੀ ਪਰਮੇਸ਼ਰ ਨੂੰ ਚੰਗੇ ਲੱਗਦੇ ਹਨ। ਕਹਿਤ ਨਾਨਕ ਭੈ ਭਾਵ ਕਾ ਕਰੇ ਸਿੰਗਾਰ। ਮਹਾਰਾਜ ਜੀ ਕਹਿੰਦੇ ਫਿਰ ਉਹਦੇ ਭਾਉ ਦਾ ਸ਼ਿੰਗਾਰ ਹੁੰਦਾ ਹੈ। ਮਹਾਰਾਜ ਜੀ ਕਹਿੰਦੇ ਕਹਿਤ ਨਾਨਕ ਭੈ ਭਾਵ ਕਾ ਕਰ ਸਿੰਗਾਰ। ਮਹਾਰਾਜ ਜੀ ਕਹਿੰਦੇ ਜਦੋਂ ਭੈ ਪ੍ਰਾਪਤ ਕਰ ਲੈਂਦਾ ਮਨੁੱਖ, ਉਹਦੇ ਭੈ ਵਿੱਚ ਆ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਫਿਰ ਭਾਉ ਦਾ ਸ਼ਿੰਗਾਰ ਕਰਦਾ ਹਿਰਦੇ ਨੂੰ। ਮਹਾਰਾਜ ਜੀ ਕਹਿੰਦੇ ਉਹ ਗੁਣਾਂ ਦਾ ਸ਼ਿੰਗਾਰ ਕਰ ਲੈਂਦਾ, ਔਗਣਾਂ ਦਾ ਨਾਸ ਹੋ ਜਾਂਦਾ।
ਔਗਣ ਖਤਮ ਕਰਦਾ ਤੇ ਗੁਣਾਂ ਨੂੰ ਸ਼ਿੰਗਾਰ ਕੇ ਅੰਦਰ ਆਪਣੇ ਹਿਰਦੇ ਵਿੱਚ ਸ਼ੁਭ ਗੁਣਾਂ ਦੀ ਸੇਜ ਵਿਛਾਉਂਦਾ ਹੈ। ਪਤੀ ਨੂੰ ਬਿਠਾਉਣ ਵਾਸਤੇ, ਪਰਮੇਸ਼ਰ ਦੀ ਪ੍ਰਾਪਤੀ ਵਾਸਤੇ। ਸਾਦੀ ਸਹਿਜੇ ਰਵੇ ਪਧਾਰ। ਮਹਾਰਾਜ ਜੀ ਕਹਿੰਦੇ ਜਦੋਂ ਸ਼ੁਭ ਗੁਣਾਂ ਦੀ ਸੇਜ ਵਿਛ ਜਾਂਦੀ ਹੈ ਹਿਰਦੇ ਤੇ, ਫਿਰ ਪਿਆਰਿਓ ਪਤੀ ਪਰਮੇਸ਼ਰ ਆਣ ਕੇ ਉਹ ਸੇਜਾ ਤੇ ਬੈਠਦਾ ਹੈ, ਉਹ ਸੇਜਾ ਤੇ ਪ੍ਰਕਾਸ਼ ਹੋ ਜਾਂਦਾ। ਭਾਵ ਕਿ ਉਹਦੀ ਪ੍ਰਾਪਤੀ ਹੋ ਜਾਂਦੀ ਹੈ, ਉਹਦੇ ਵਿੱਚ ਲੀਨ ਹੋ ਜਾਂਦਾ, ਉਹਦੇ ਵਿੱਚ ਇੱਕ ਹੋ ਜਾਂਦਾ। ਫਿਰ ਮਹਾਰਾਜ ਜੀ ਕਹਿੰਦੇ ਦੂਈ ਨਹੀਂ ਰਹਿੰਦੀ, ਦੂਈ ਖਤਮ ਹੋ ਜਾਂਦੀ ਹੈ, ਇੱਕੋ ਉਹਦੇ ਵਿੱਚ ਉਹਦਾ ਮੇਲ ਹੋ ਜਾਂਦਾ ਹੈ। ਅਗਲਾ ਸ਼ਬਦ ਮਹਾਰਾਜ ਜੀ ਆਰੰਭ ਕਰਦੇ ਹਨ, ਆਸਾ ਮਹੱਲਾ ਪਹਿਲਾ। ਨਾ ਕਿਸ ਕਾ ਪੂਤ ਨਾ ਕਿਸ ਕੀ ਮਾਈ। ਮਹਾਰਾਜ ਜੀ ਕਹਿੰਦੇ ਜਗਤ ਦੇ ਵਿੱਚ, ਸ੍ਰਿਸ਼ਟੀ ਦੇ ਵਿੱਚ, ਮਹਾਰਾਜ ਜੀ ਕਹਿੰਦੇ ਇਹ ਸਾਡਾ ਭਰਮ ਹੈ ਕਿ ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ। ਇਹ ਤਾਂ ਕਰਮ ਰਿਸ਼ਤੇ ਹਨ ਸੰਸਾਰ ਦੇ ਵਿੱਚ ਸਾਨੂੰ ਪ੍ਰਾਪਤ ਹੋਏ। ਪਿਆਰਿਓ, ਸੰਸਾਰ ਵਿੱਚ ਹੀ ਸਾਡੇ ਕਰਮਾਂ ਦਾ ਹਿਸਾਬ ਪੂਰਾ ਹੋਣ ਤੇ ਖਤਮ ਹੋ ਜਾਂਦੇ ਹਨ। ਮਹਾਰਾਜ ਜੀ ਕਹਿੰਦੇ ਪੱਕੇ ਤੌਰ ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨਾ ਕਿਸ ਕਾ ਪੂਤ ਨਾ ਕਿਸ ਕੀ ਮਾਈ, ਨਾ ਅਸੀਂ ਕਿਸੇ ਦਾ ਪੁੱਤਰ ਹਾਂ, ਨਾ ਸਾਡੀ ਕੋਈ ਮਾਂ ਹੈ। ਆਤਮਾ ਤੌਰ ਤੇ ਇਹ ਸਰੀਰਕ ਤੌਰ ਤੇ ਸਾਡੀ ਮਾਂ ਹੈ, ਸਾਡਾ ਪਿਓ ਹੈ, ਸਾਡੇ ਪੁੱਤਰ ਧੀਆਂ ਹਨ। ਇਹ ਸਰੀਰਕ ਤੌਰ ਤੇ ਹਨ, ਕਰਮ ਤੌਰ ਤੇ ਰਿਸ਼ਤੇ, ਕਰਮ ਸਰੀਰ ਪੈਦਾ ਹੁੰਦਾ ਹੈ। ਪਿਆਰਿਓ, ਜਦੋਂ ਸਰੀਰ ਪੈਦਾ ਹੁੰਦਾ ਹੈ ਪੰਜ ਤੱਤਾਂ ਦਾ, ਉਹਦੇ ਨਾਲ ਇਹ ਕਰਮ ਰਿਸ਼ਤੇ ਵੀ ਬਣਦੇ ਹਨ। ਤੇ ਮਹਾਰਾਜ ਜੀ ਕਹਿੰਦੇ ਠੀਕਰ ਫੁੱਟਦਾ, ਸਰੀਰ ਫੁੱਟਦਾ ਤੇ ਨਾਲ ਹੀ ਰਿਸ਼ਤੇ ਫੁੱਟ ਜਾਂਦੇ ਹਨ, ਢਹਿ ਜਾਂਦੇ ਹਨ, ਖਤਮ ਹੋ ਜਾਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਜੇ ਅੰਦਰੋਂ ਦੇਖਿਆ ਜਾਏ, ਨਾ ਕਿਸ ਕਾ ਪੂਤ ਨਾ ਕਿਸੇ ਕੀ ਮਾਈ। ਮਹਾਰਾਜ ਜੀ ਕਹਿੰਦੇ ਨਾ ਕਿਸੇ ਦਾ ਕੋਈ ਪੁੱਤਰ ਹੈ, ਨਾ ਕਿਸੇ ਦੀ ਕੋਈ ਮਾਈ ਹੈ, ਤਾਂ ਕਰਮ ਸੰਸਾਰ ਹੈ। ਇਹ ਮਾਇਆ ਦਾ ਛਾਲਾ, ਇੱਥੇ ਸਾਨੂੰ ਲੱਗਦਾ ਕਿ ਸਾਰੇ ਸਾਡਾ ਸਾਥ ਦੇਣਗੇ। ਮਾਪਿਆਂ ਨੂੰ ਲੱਗਦਾ ਕਿ ਧੀਆਂ ਪੁੱਤਰ ਸਾਥੀ ਬਣਨਗੇ, ਧੀਆਂ ਪੁੱਤਰਾਂ ਨੂੰ ਲੱਗਦਾ ਕਿ ਮਾਂ ਪਿਓ ਸਾਡਾ ਸਾਥੀ ਹੈ, ਦੋਸਤ ਮਿੱਤਰ ਸਾਡਾ ਸਾਥ ਦੇਣਗੇ। ਪਰ ਉਹ ਜਗ੍ਹਾ ਐਸੀ ਹੈ, ਉਹ ਰਸਤਾ ਐਸਾ ਹੈ, ਉਹ ਪੰਥ ਐਸਾ ਹੈ ਜਿੱਥੇ ਕੋਈ ਕਿਸੇ ਦਾ ਸਾਥੀ ਨਹੀਂ ਹੈ, ਕੋਈ ਸਾਥੀ ਨਹੀਂ ਹੈ। ਸੰਸਾਰੀ ਵਿੱਚ ਲੱਗਦਾ ਕਿ ਸਾਥ ਹੈ ਸਾਰਿਆਂ ਦਾ, ਪਰ ਪਿਆਰਿਓ ਆਤਮਾ ਜਿਹੜੀ ਹੈ ਉਹ ਕਿਸੇ ਦਾ ਸਾਥ ਲੈ ਕੇ ਨਹੀਂ ਆਉਂਦੀ, ਪਰਮਾਤਮਾ ਕੋਲੋਂ ਆਉਂਦੀ ਹੈ, ਇਕੱਲੀ ਸਰੀਰ ਵਿੱਚ ਆਉਂਦੀ ਹੈ। ਉਹਨੂੰ ਇਕੱਲਿਆਂ ਨੂੰ ਪੈਂਡਾ ਤੈਅ ਕਰਨਾ ਪੈਂਦਾ। ਸਰੀਰ ਮਰਦਾ ਤਾਂ ਸਾਰੇ ਰਿਸ਼ਤੇ ਮਰ ਜਾਂਦੇ ਹਨ।
ਉਸ ਤੋਂ ਬਾਅਦ ਆਤਮਾ ਨਾਲ ਸਾਡਾ ਕੋਈ ਸਰੀਰਕ ਤੌਰ ਤੇ ਰਿਸ਼ਤਾ ਨਹੀਂ ਰਹਿੰਦਾ, ਕਿਉਂਕਿ ਆਤਮਾ ਨੂੰ ਜਵਾਬ ਦੇਣਾ ਪੈਂਦਾ, ਆਤਮਾ ਨੂੰ ਪ੍ਰਮਾਤਮਾ ਵਿੱਚ ਮਿਲਾਣਾ ਹੁੰਦਾ ਹੈ। ਇਸ ਕਰਕੇ ਕਰਮ ਸਰੀਰ ਮਿਲਦਾ ਤੇ ਜੀਭਾ ਮਿਲਦੀ ਹੈ, ਕੰਨ, ਅੱਖਾਂ, ਨੱਕ, ਇੰਦਰੇ ਮਿਲਦੇ ਹਨ, ਜਿਹੜੇ ਇਸ ਨੂੰ ਸੋਚ ਕੇ, ਵਿਚਾਰ ਕੇ, ਸਮਝ ਕੇ ਇਹਨਾਂ ਦੀ ਸਹੀ ਵਰਤੋਂ ਕਰਦੇ ਹਨ, ਉਹ ਆਤਮਾ ਨੂੰ ਸਰੀਰ ਵਿੱਚ ਹੀ ਅਜੂਨਾਂ ਤੋਂ ਰਹਿਤ ਬਣਾ ਲੈਂਦੇ ਹਨ, ਅਮਰ ਕਰ ਲੈਂਦੇ ਹਨ। ਪਰ ਮਹਾਰਾਜ ਜੀ ਕਹਿੰਦੇ ਪੱਕੇ ਤੌਰ ਤੇ ਕੋਈ ਸਾਥੀ ਨਹੀਂ, ਨਾ ਕਿਸੇ ਦਾ ਕੋਈ ਪੁੱਤਰ ਹੈ ਸਾਥੀ, ਨਾ ਮਾਂ ਪਿਓ ਮਾਈ ਸਾਥੀ ਹੈ। ਝੂਠੈ ਮੋਹ ਭਰਮ ਭੁਲਾਈ। ਕਹਿੰਦੇ ਅਸੀਂ ਝੂਠੇ ਮੋਹ ਦੇ ਵਿੱਚ ਫਸੇ ਹੋਏ ਹਾਂ। ਪਾਤਸ਼ਾਹ ਜੀ ਕਹਿੰਦੇ ਗੁਰੂ ਨਾਨਕ ਮਹਾਰਾਜ ਜੀ, ਅਸੀਂ ਕਹਿੰਦੇ ਸੰਸਾਰ ਦੇ ਜੀਵ, ਸਤਿਗੁਰੂ ਜੀ ਕਹਿੰਦੇ ਝੂਠੇ ਮੋਹ ਦੇ ਵਿੱਚ, ਭਰਮ ਦੇ ਵਿੱਚ ਅਸੀਂ ਭਲਾ ਸਮਝ ਰਹੇ ਹਾਂ ਕਿ ਅਸੀਂ ਫਸੇ ਹੋਏ ਮੋਹ ਦੇ ਵਿੱਚ ਸਾਨੂੰ ਇਹ ਸਾਰਾ ਕੁਝ ਸੱਚ ਜਾਪਦਾ। ਮੇਰੇ ਸਾਹਿਬ ਹਉ ਕੀਤਾ ਤੇਰਾ। ਇਹ ਮਹਾਰਾਜ ਜੀ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਮੇਰੇ ਸਾਹਿਬ ਜੀਓ, ਪ੍ਰਭੂ ਜੀਓ, ਇਹ ਤਾਂ ਤੁਹਾਡਾ ਹੀ ਕੀਤਾ ਹੋ ਰਿਹਾ ਸਭ ਕੁਝ। ਹਉ ਕੀਤਾ ਤੇਰਾ, ਇਹ ਕੀਤਾ ਸਭ ਕੁਝ ਤੇਰਾ ਵਰਤ ਰਿਹਾ ਹੈ। ਸਾਨੂੰ ਤਾਂ ਹੀ ਜਾਪਦਾ ਹੈ, ਭਰਮ ਦੇ ਵਿੱਚ ਫਸਿਆ ਹੋਇਆਂ ਨੂੰ ਸਭ ਕੁਝ ਸੱਚ ਜਾਪਦਾ ਹੈ। ਝੂਠਾ ਮੋਹ ਹੈ, ਭਰਮ ਹੈ ਸੰਸਾਰ। ਮਹਾਰਾਜ ਜੀ ਕਹਿੰਦੇ ਮੇਰੇ ਸਾਹਿਬਾ, ਮੇਰੇ ਸਾਹਿਬ ਹਉ ਕੀਤਾ ਤੇਰਾ, ਜੋ ਤੂੰ ਦੇਹ ਜਪੀ ਨਾਉ ਤੇਰਾ। ਮਹਾਰਾਜ ਜੀ ਕਹਿੰਦੇ ਜਿਵੇਂ ਤੂੰ ਦੇਵੇਂਗਾ, ਕਿਰਪਾ ਕਰੇਂਗਾ, ਤਿਵੇਂ ਤੁਹਾਡਾ ਨਾਮ ਮੈਂ ਜਪਾਂਗਾ। ਕਹਿੰਦੇ ਤੁਹਾਡੀ ਮਿਹਰ ਤੋਂ ਬਿਨਾਂ, ਕਿਰਪਾ ਤੋਂ ਬਿਨਾਂ ਮੈਂ ਨਾਮ ਵੀ ਨਹੀਂ ਜਪ ਸਕਦਾ। ਜੋ ਕੁਛ ਕਰਦੇ ਹੋ ਤੁਸੀਂ ਕਰਦੇ ਹੋ, ਤੁਸੀਂ ਕਿਰਪਾ ਕਰਦੇ ਹੋ ਤਾਂ ਅਸੀਂ ਨਾਮ ਜਪਦੇ ਹਾਂ, ਤੁਹਾਡੇ ਨਾਲ ਸਾਡਾ ਮੇਲ ਬਣਦਾ। ਰਹਾਉ ਬਹੁਤੇ ਔਗਣ ਕੂਕੇ ਕੋਈ, ਜਾਂ ਤਿਸ ਭਾਵੇ ਬਖਸ਼ੇ ਸੋਈ। ਮਹਾਰਾਜ ਜੀ ਕਹਿੰਦੇ ਬਹੁਤੇ ਔਗਣ ਕੂਕੇ ਕੋਈ, ਕਹਿੰਦੇ ਜੇ ਕੋਈ ਬੇਨਤੀ, ਕੂਕੇ ਤੋਂ ਭਾਵ ਕੀ ਬੇਨਤੀ ਰਜੋਈ ਕਰਨੀ। ਕਹਿੰਦੇ ਕੋਈ ਕੂਕ ਕੂਕ ਕੇ ਤੁਹਾਡੇ ਚਰਨਾਂ ਵਿੱਚ ਜੇ ਔਗਣਾਂ ਨੂੰ, ਮਹਾਰਾਜ ਜੀ ਕਹਿੰਦੇ ਔਗਣਾਂ ਦੀ ਮਾਫੀ ਮੰਗੇ। ਬਹੁਤੇ ਔਗਣ ਕਰਦੇ ਹਾਂ ਅਸੀਂ ਸੰਸਾਰੀ ਜੀਵ, ਔਗਣਾਂ ਦੀ ਭਰੇ ਹੋਏ ਹਾਂ। ਮਹਾਰਾਜ ਜੀ ਕਹਿੰਦੇ ਜੇ ਕੋਈ ਪੁਰਸ਼, ਕੋਈ ਮਨੁੱਖ, ਕੋਈ ਜਗਿਆਸੂ ਔਗਣਾਂ ਦੇ ਆਣ ਕੇ ਰਜੋਈ ਕਰੈ, ਜਾਂ ਤਿਸ ਭਾਵੇ ਬਖਸ਼ੇ ਸੋਈ। ਜੇ ਭਾ ਜਾਵੇ ਰਜੋਈ, ਕੂਕ ਜਿਹੜੀ ਹੈ ਨਾ, ਭਾ ਜਾਵੇ, ਕੂਕ ਤੋਂ ਭਾਵ ਹੁੰਦਾ ਰਜੋਈ। ਜਿਵੇਂ ਬਬੀਹਾ ਕੂਕ ਦਿੰਦਾ ਨਾ, ਕੂਕ ਮਾਰਦਾ ਹੈ, ਪੰਛੀ ਕੂਕ ਦਿੰਦੇ ਹਨ, ਉਹ ਆਪਣੀ ਭਾਸ਼ਾ ਵਿੱਚ ਕੂਕ ਦਿੰਦੇ ਹਨ, ਉਹਨਾਂ ਵੀ ਰਜੋਈ ਕਰਨੀ ਹੁੰਦੀ ਹੈ।
ਉਹ ਵੀ ਆਪਣੀ ਸਮਝ ਦੇ ਵਿੱਚ, ਭਾਸ਼ਾ ਦੇ ਵਿੱਚ ਰਜੋਈ ਕਰਦੇ ਹਨ, ਜਿਨ੍ਹਾਂ ਦਾ ਬਾਣੀ ਦੇ ਵਿੱਚ ਜ਼ਿਕਰ ਆਇਆ ਹੈ। ਇਸੇ ਤਰ੍ਹਾਂ ਹੀ ਮਨੁੱਖ ਜਿਹੜਾ ਹੈ ਬਹੁਤੇ ਔਗਣਾਂ ਦੀ ਰਜੋਈ ਕਰਦਾ। ਜਦੋਂ ਮਹਾਰਾਜ ਜੀ ਕਹਿੰਦੇ ਜੇ ਉਹਨੂੰ ਭਾ ਜਾਵੇ, ਸਤਿਗੁਰੂ ਜੀ ਕਹਿੰਦੇ ਜੇ ਉਹਨੂੰ ਚੰਗਾ ਲੱਗੇ, ਜਾਂ ਤਿਸ ਭਾਵੇ ਬਖਸ਼ੈ ਸੋਈ, ਉਹ ਰਜੋਈ ਉਹਦੇ ਚਰਨਾਂ ਵਿੱਚ ਪ੍ਰਵਾਨ ਹੋ ਜਾਵੇ, ਉਹ ਬਹੁਤੇ ਔਗਣ ਵੀ ਕੱਟ ਕੇ ਮਨੁੱਖ ਨੂੰ ਤਰਸ ਕਰਕੇ ਬਖਸ਼ ਦਿੰਦਾ। ਗੁਰ ਪ੍ਰਸਾਦੀ ਦੁਰਮਤ ਖੋਈ। ਫਿਰ ਮਹਾਰਾਜ ਜੀ ਉਹ ਕਿਰਪਾ ਕਰਦੇ ਹਨ। ਮਹਾਰਾਜ ਜੀ ਕਹਿੰਦੇ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਜਦੋਂ ਹੋ ਜਾਂਦੀ, ਦੁਰਮਤ ਮਾੜੀ ਮਤ ਖੋਈ ਜਾਂਦੀ ਹੈ, ਨਾਸ ਹੋ ਜਾਂਦੀ ਹੈ। ਜਦੋਂ ਕੂਕ ਸੁਣਦਾ ਉਹ, ਜਹ ਦੇਖਾਂ ਤਹ ਏਕੋ ਸੋਈ। ਜਿੱਧਰ ਵੀ ਮਹਾਰਾਜ ਜੀ ਕਹਿੰਦੇ ਫਿਰ ਮਨੁੱਖ ਦੇਖਦਾ, ਉਹਦੀ ਕਿਰਪਾ ਹੁੰਦੀ ਹੈ। ਜਦੋਂ ਮੱਤ ਜਿਹੜੀ ਹੈ ਮਾੜੀ ਖਤਮ ਹੋ ਜਾਂਦੀ ਹੈ, ਫਿਰ ਮਹਾਰਾਜ ਜੀ ਕਹਿੰਦੇ ਜਹ ਦੇਖਾਂ ਤਾਂ ਏਕੋ ਸੋਈ, ਫਿਰ ਦੇਖਣਾ ਜਿਹੜਾ ਉਹ ਚੇਂਜ ਹੋ ਜਾਂਦਾ। ਪਹਿਲੋਂ ਤਾਂ ਨਜ਼ਰ ਹੀ ਨਹੀਂ ਹੁੰਦਾ, ਹਿੰਗਤਾ ਦੀ ਹਉਮੈ ਦੀ ਕੰਧ ਖੜੀ ਹੁੰਦੀ ਹੈ ਹਿਰਦੇ ਦੇ ਵਿੱਚ। ਮਹਾਰਾਜ ਜੀ ਕਹਿੰਦੇ ਅੰਨ੍ਹਾਪਨ ਹੁੰਦਾ, ਨਜ਼ਰ ਕਿੱਥੋਂ ਆਉਣਾ। ਪਰ ਜਦੋਂ ਉਹਦੀ ਕਿਰਪਾ ਹੋ ਜਾਂਦੀ ਹੈ, ਮੱਤ ਸਾਫ਼ ਹੋ ਜਾਂਦੀ ਹੈ। ਪਾਤਸ਼ਾਹ ਜੀ ਕਹਿੰਦੇ ਫਿਰ ਜਿੱਧਰ ਹੀ ਦੇਖਾਂ ਤੂੰ ਹੀ ਤੂੰ, ਉਧਰ ਤੂੰ ਹੀ ਦਿਖਦਾ ਹੈ, ਤੂੰ ਹੀ ਜਾਪਦਾ। ਭਾਈ ਕਨ੍ਹਈਆ ਜੀ ਕਹਿੰਦੇ ਹਨ ਜਿੱਧਰ ਮਹਾਰਾਜ ਜੀ ਦੇਖਦੇ ਆ ਤੁਸੀਂ ਦੇਖਦੇ ਹੋ, ਤੂੰ ਹੀ ਤੂੰ ਦੇਖਦਾ, ਕੋਈ ਵੈਰੀ ਦੁਸ਼ਮਣ ਤਾਂ ਨਜ਼ਰ ਹੀ ਨਹੀਂ ਆਉਂਦਾ। ਮੈਂ ਭਗਤ ਭਗਤ ਸਤਿਗੁਰੂ ਜੀ ਦੇ ਚਰਨਾਂ ਵਿੱਚ ਭਾਈ ਸਾਹਿਬ ਜੀ ਕਹਿੰਦੇ ਸਤਿਗੁਰੂ ਜੀ ਐਂ ਜਾਪਦਾ ਕਿ ਤੁਸੀਂ ਹੋ, ਮੈਨੂੰ ਤਾਂ ਕੋਈ ਦੁਸ਼ਮਣ ਜਾਪਦਾ ਨਹੀਂ, ਜਾਂ ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮਕੋ ਬਨ ਆਈ। ਮਹਾਰਾਜ ਜੀ ਕਹਿੰਦੇ ਜਦੋਂ ਦਾ ਤੁਹਾਡੇ ਨਾਲ ਮੇਲ ਬਣਿਆ, ਬਨ ਆਈ ਹੈ, ਉਦੋਂ ਦਾ ਕੋਈ ਵੈਰੀ ਕੋਈ ਦੁਸ਼ਮਣ ਨਜ਼ਰ ਹੀ ਨਹੀਂ ਆਉਂਦਾ। ਸਾਰੇ ਭਾਈ ਜਾਪਦੇ ਹਨ, ਸਾਰੇ ਭਾਈ ਮਿੱਤਰ ਜਾਪਦੇ ਹਨ। ਸਤਿਗੁਰੂ ਜੀ ਬੜੇ ਪ੍ਰਸੰਨ ਹੋਏ, ਕਹਿੰਦੇ ਭਾਈ ਸਾਹਿਬ ਕਨ੍ਹਈਆ ਜੀ ਲਓ ਮਲਮ ਪੱਟੀ ਵੀ ਲਓ, ਜਿੱਥੇ ਦੁਸ਼ਮਣਾਂ ਨੂੰ ਜਲ ਛਕਾਉਂਦੇ ਉੱਥੇ ਮਲਮ ਪੱਟੀ ਵੀ ਕਰਿਆ ਕਰੋ, ਫੱਟੜ ਦੁਸ਼ਮਣਾਂ ਦਾ ਇਲਾਜ ਵੀ ਕਰਿਆ ਕਰੋ। ਤੇ ਭਾਈ ਇਸੇ ਤਰ੍ਹਾਂ ਅਨੇਕਾਂ ਸਿੰਘ ਹੋਏ ਜਿਨ੍ਹਾਂ ਦਾ ਮਨ ਇੰਨਾ ਨਿਰਮਲ ਹੋ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਫਿਰ ਵੈਰੀ ਦੁਸ਼ਮਣ ਨਜ਼ਰ ਹੀ ਨਹੀਂ ਆਉਂਦਾ। ਜਿਵੇਂ ਅਨੇਕਾਂ ਹੀ ਉਦਾਹਰਨਾਂ ਬਣ ਜਾਣਗੀਆਂ ਬਾਣੀ ਦੇ ਨਾਮਦੇਵ ਜੀ ਭਗਤ, ਜਿਨ੍ਹਾਂ ਨੂੰ ਕੋਈ ਵੈਰੀ ਦੁਸ਼ਮਣ ਨਜ਼ਰ ਨਹੀਂ ਆਉਂਦਾ। ਕੂਕਰ ਵੀ ਵੇਖੋ, ਕੁੱਤਿਆਂ ਵਿੱਚ ਵੀ ਭਗਵਾਨ ਦਿਸਦਾ। ਕੂਕਰ ਦੇ ਮਗਰ ਦਾਲ ਦਾ ਠੂਠਾ ਲੈ ਕੇ ਭੱਜ ਰਹੇ ਹਨ। ਕਹਿੰਦੇ ਐ ਕਰ, ਤੂੰ ਸੁੱਕਾ ਪ੍ਰਸ਼ਾਦਾ ਨਾ ਖਾ, ਠੂਠਾ ਦਾਲ ਦਾ ਲੈ ਲੈ, ਤੇਰੇ ਗਲੇ ਵਿੱਚ ਕਿਤੇ ਪ੍ਰਸ਼ਾਦਾ ਨਾ ਅੜ ਜਾਵੇ। ਦੇਖੋ ਉਹਨਾਂ ਦੀ ਸੋਚ ਕੈਸੀ ਸੀ। ਨਾਮਦੇਵ ਜੀ ਵਰਗੇ ਭਗਤ 15 ਭਗਤ ਹੋਏ ਜਿਨ੍ਹਾਂ ਦੀ ਸੁਰਤੀ ਮਹਾਰਾਜ ਜੀ ਦੇ ਵਿੱਚ ਇੱਕ ਹੋ ਚੁੱਕੀ ਸੀ। ਇਸੇ ਤਰ੍ਹਾਂ ਹੀ ਹੁਣ ਵੀ ਜਿਹੜੇ ਭਗਤ ਗੁਰਮੁਖ ਜਨ ਹਨ, ਉਹ ਸਦਾ ਹੀ ਆਪਣੀ ਬਿਰਤੀ ਤੋਂ ਹਿੰਗਤਾ, ਕ੍ਰੋਧ, ਵੈਰ, ਦੁਸ਼ਮਣੀ ਖਤਮ ਕਰ ਲੈਂਦੇ ਹਨ, ਕਿਉਂਕਿ ਉਹਦੇ ਦਰ ਤੇ ਜਿਹੜਾ ਪ੍ਰਵਾਨ ਹੋ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ, ਗੁਰ ਪ੍ਰਸਾਦੀ ਦੁਰਮਤ ਖੋਈ, ਜਾਂ ਦੇਖਾਂ ਤਾਂ ਕੋ ਸੋਈ, ਫਿਰ ਇੱਕੋ ਹੀ ਨਜ਼ਰ ਆਉਂਦਾ। ਕਹਿਤ ਨਾਨਕ ਐਸੀ ਮਤ ਆਵੈ, ਤਾਂ ਕੋ ਸੱਚੈ ਸੱਚ ਸਮਾਵੈ। ਮਹਾਰਾਜ ਜੀ ਕਹਿੰਦੇ, ਅਖੀਰਲੀ ਤੁਕ ਵਿੱਚ ਬੇਨਤੀ ਕਰਦੇ ਨੇ, ਕਹਿਤ ਨਾਨਕ, ਨਾਨਕ ਕਹਿੰਦਾ ਐਸੀ ਮਤ ਆਵੇ, ਐਸੀ ਮਤ ਉਹ ਬਖਸ਼ ਦਿੰਦਾ, ਐਸੀ ਮਤ ਆ ਜਾਂਦੀ ਹੈ, ਤਾਂ ਕੋ ਸੱਚੇ ਸੱਚ ਸਮਾਵੇ। ਫਿਰ ਮਹਾਰਾਜ ਜੀ ਕਹਿੰਦੇ ਉਹ ਸੱਚੇ ਦੇ ਵਿੱਚ ਲੀਨ ਹੋ ਜਾਂਦਾ, ਉਹ ਹਿਰਦੇ ਵਿੱਚ ਸੱਚ ਸਮਾ ਜਾਂਦਾ ਤੇ ਸੱਚੇ ਦੀ ਪ੍ਰਾਪਤੀ ਹੋ ਜਾਂਦੀ ਹੈ। ਕਿਉਂਕਿ ਫਿਰ ਮਨ ਦੇ ਵਿੱਚ ਝੂਠ, ਹਿੰਗਤਾ, ਮਹਾਰਾਜ ਜੀ ਕਹਿੰਦੇ ਮਨ ਦੇ ਵਿੱਚ ਹਉਮੈ ਦੀ ਮੈਲ ਜਿਹੜੀ ਹੈ ਉਹ ਲਹਿ ਜਾਂਦੀ ਹੈ। ਮਿੱਤਰ ਜਾਪਦਾ ਹਰ ਕੋਈ, ਐਸੀ ਮਨ ਆ ਜਾਂਦੀ ਹੈ ਪਰਮੇਸ਼ਰ ਦੇ ਨਾਲ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਪਾਤਸ਼ਾਹ ਜੀ ਗੁਰੂ ਨਾਨਕ ਮਹਾਰਾਜ ਜੀ ਆਪਣੀ ਰਸਨਾ ਤੋਂ ਬਚਨ ਕਰਦੇ ਹਨ। ਸਾਧ ਸੰਗਤ ਜੀਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ, ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸਮੂਹ ਸੰਗਤਾਂ ਦੀਆਂ ਸਤਿਗੁਰੂ ਜੀ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।